ਕਿ ਪਿੰਡ ਵਾਸੀਆਂ ਵੱਲੋਂ ਇੱਕ ਸਟੈਚੂ ਲਗਾਇਆ ਗਿਆ ਹੈ, ਜਿਸ ਦੇ ਵਿੱਚ ਬਜ਼ੁਰਗ ਜੋੜਾ ਆਪਣੀ ਬੱਸ ਦੀ ਉਡੀਕ ਕਰ ਰਿਹਾ ਹੈ। ਤੇ ਦੂਜੇ ਪਾਸੇ ਦੀ ਜੇ ਗੱਲ ਕਰੀ ਜਾਵੇ ਤਾਂ ਇੱਕ ਬਹੁਤ ਸੋਹਣੀ ਤਸਵੀਰ ਵਿਖਾਈ ਗਈ ਹੈ। ਇੱਕ ਮਾਸਟਰ ਜੀ ਹਨ ਜੋ ਊੜਾ ਐੜਾ ਈੜੀ ਸੱਸਾ ਹਾਹਾ।
ਇਹ ਪਿੰਡ ਦੇ ਵਿੱਚ ਬੱਸ ਸਟੈਂਡ ਤੇ ਇੱਕ ਤਾਂ ਪੁਰਾਣਾ ਬਜ਼ੁਰਗ ਜੋੜਾ ਬੈਠਾ ਹੈ, ਉਹ ਕਿਸ ਢੰਗ ਨਾਲ ਉਸ ਟਾਈਮ ਲੋਕ ਆਵਾਜਾਈ ਕਰਦੇ ਸੀ, ਪੁਰਾਣੇ ਕਿਸਮ ਦਾ ਝੋਲਾ ਖੂੰਡਾ ਉਹ ਲੈ ਕੇ ਬੈਠੇ ਨੇ। ਦੂਸਰਾ, ਜਿਹੜੀ ਸਾਡੀ ਪੰਜਾਬੀ ਭਾਸ਼ਾ ਨੂੰ ਅਸੀਂ ਭੁੱਲਦੇ ਜਾ ਰਹੇ ਸੀ, ਉਹਦਾ ਵੀ ਅਸੀਂ ਇਹ ਜਿਉਂਦੀ ਜਾਗਦੀ ਜਿਹੜੇ ਪੈਂਤੀ ਅੱਖਰ ਨੇ ਹੇਠਾਂ ਜਿਹੜੇ ਅੱਖਰਾਂ ਨੂੰ ਬਿੰਦੀਆਂ ਲੱਗਦੀਆਂ ਨੇ, ਹੋਰ ਆਵਾਜ਼ਾਂ ਕੱਢਦੇ ਨੇ, ਉਹ ਵੀ ਇੱਥੇ ਲਾਇਆ। ਉਸ ਤੋਂ ਬਾਅਦ ਇੱਕ ਤਿੰਨ ਕੋਣੀ ਸਾਡੇ ਅੱਗੇ ਹੈ, ਉਹ ਚੀਜ਼ ਕਿਸਾਨ ਚੌਕ ਵੱਜਦਾ, ਉਹ ਕਿਸਾਨ ਨੂੰ ਦਰਸਾਉਂਦੀ ਹੈ, ਹਲ ਜੋੜ ਕੇ ਚੱਲਿਆ, ਨਾਲ ਕਿਸਾਨ ਦੇ ਅੱਗੇ ਕੁੱਤਾ ਹੁੰਦਾ ਸੀ, ਫਿਰ ਰੋਟੀ ਵਾਲੀ ਮਗਰ ਰੋਟੀ ਲੈ ਕੇ ਆਉਂਦੀ ਹੈ। ਤਿੰਨ ਕੋਣੀ ਸਿੱਧੂਆਂ ਵਾਲੀ ਹੈ, ਉਹ 'ਤੇ ਅਸੀਂ ਮਾਈ ਭਾਗੋ ਦਾ ਬੁੱਤ ਘੋੜੇ 'ਤੇ ਸਵਾਰ ਦਾ ਲਾਇਆ ਹੋਇਆ, ਤਾਂ ਕਿ ਸਾਡੀਆਂ ਬੀਬੀਆਂ ਨੂੰ ਵੀ ਪਤਾ ਲੱਗੇ ਵੀ ਸਾਡੀਆਂ ਪੁਰਾਣੀਆਂ ਮਾਤਾਵਾਂ ਭੈਣਾਂ ਕਿਵੇਂ ਦੁਸ਼ਮਣ ਨਾਲ ਜੂਝਦੀਆਂ ਰਹੀਆਂ ਨੇ।
ਸਰਪੰਚ ਸਾਹਿਬ ਸੀ ਗੁਰਦੀਪ ਸਿੰਘ ਜੀ, ਸਾਬਕਾ ਸਰਪੰਚ ਨੇ, ਹੁਣ ਯਾਨੀ ਕਿ ਨਵੀਂ ਪੰਚਾਇਤ ਬਦਲੀ ਆ। ਉਹਨਾਂ ਦਾ ਇਹੀ ਟੀਚਾ ਸੀਗਾ ਵੀ ਚੱਲ ਇੱਕ ਆਪਾਂ ਨੂੰ ਪਿੰਡ ਵੱਖਰਾ ਜਿਹਾ ਦਿਖੇ।
ਬਰਨਾਲੇ ਤੋਂ ਆ ਰਹੇ ਸੀਗੇ ਤਾਂ ਦੇਖ ਕੇ ਰੁਕ ਗਏ ਜੀ ਬਸ ਇਹਨਾਂ ਨੂੰ।
ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਅੱਛਾ ਜੀ।
ਦੂਰੋਂ ਐਂ ਲੱਗ ਰਿਹਾ ਜਿਵੇਂ ਬਿਲਕੁਲ ਸੱਚਮੁੱਚ ਤੇ ਖੜੇ ਹੁੰਦੇ ਆ।
ਦੱਖਣੀ ਜਿਹੜਾ ਉਪਰਾਲਾ ਕੀਤਾ ਕਿਸ ਤਰ੍ਹਾਂ ਦੇ?
ਬਹੁਤ ਵਧੀਆ ਕੀਤਾ ਗਿਆ ਜੀ ਉਪਰਾਲਾ, ਆਪਣੀ ਪੰਜਾਬੀ ਭਾਸ਼ਾ ਨੂੰ ਉਜਾਗਰ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ।
ਕਿਤੇ ਨਾ ਕਿਤੇ ਐਂ ਲੱਗਦਾ ਕਿ ਜਿਵੇਂ ਸੱਚ ਦੇ ਹੁੰਦੇ ਨੇ, ਕਿ ਲੱਗਦਾ ਹੀ ਨਹੀਂ ਕਿ ਸਟੈਚੂ ਹੈ।
ਨਹੀਂ, ਲੱਗਦੇ ਨਹੀਂ ਜੀ ਬਿਲਕੁਲ ਜੀ, ਐਂ ਲੱਗਦਾ ਜਿਵੇਂ ਸੱਚਮੁੱਚ ਤੇ ਖੜੇ ਹੁੰਦੇ ਆ ਮਾਸਟਰ ਜੀ।
ਪੰਜਾਬੀ ਭਾਸ਼ਾ ਅਤੇ ਪੰਜਾਬੀ ਕਲਚਰ ਨੂੰ ਉੱਪਰ ਉਠਾ ਚੱਕਣ ਦੇ ਲਈ ਅੱਜ ਇੱਕ ਪਿੰਡ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਪਹੁੰਚੇ ਹਾਂ ਧੂਰੀ ਦੇ ਸੁਲਤਾਨਪੁਰ ਪਿੰਡ ਵਿਖੇ। ਤਸਵੀਰਾਂ ਤੁਹਾਨੂੰ ਬੱਸ ਸਟੈਂਡ ਦੀਆਂ ਵਿਖਾ ਰਹੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਸੀਆਂ ਵੱਲੋਂ ਇੱਕ ਸਟੈਚੂ ਲਗਾਇਆ ਗਿਆ ਹੈ, ਜਿਸ ਦੇ ਵਿੱਚ ਬਜ਼ੁਰਗ ਜੋੜਾ ਆਪਣੀ ਬੱਸ ਦੀ ਉਡੀਕ ਕਰ ਰਿਹਾ ਹੈ। ਤੇ ਦੂਜੇ ਪਾਸੇ ਦੀ ਜੇ ਗੱਲ ਕਰੀ ਜਾਵੇ ਤਾਂ ਇੱਕ ਬਹੁਤ ਸੋਹਣੀ ਤਸਵੀਰ ਵਿਖਾਈ ਗਈ ਹੈ। ਇੱਕ ਮਾਸਟਰ ਜੀ ਹਨ ਜੋ ਊੜਾ ਐੜਾ ਈੜੀ ਸੱਸਾ ਹਾਹਾ ਜਿਹੜੀ ਇਹ ਇੱਕ ਗਿਣਤੀ ਇਹ ਦ- ਦਿਖਾਉਣ ਦੀ, ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਤਸਵੀਰਾਂ ਵਿੱਚ ਤੁਸੀਂ ਆਪ ਵੇਖ ਸਕਦੇ ਹੋ। ਇਸ ਸੰਬੰਧ ਦੇ ਵਿੱਚ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਆਇਆ। ਪਹਿਲਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਸਾਨੇ ਹੁਣੇ ਦੇਖਿਆ ਕਿ ਜਿਹੜੇ ਇੱਥੇ ਸਪੈਸ਼ਲ ਇਸ ਤਸਵੀਰ ਖਿਚਵਾਉਣ ਲਈ ਆਏ ਸੀ, ਸਾਡੇ ਨਾਲ ਕੁਝ ਵੀਰ ਮੌਜੂਦ ਨੇ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਆਪਾਂ ਇਸ ਪਿੰਡ ਦੇ ਹਾਂ ਜੀ?
ਨਹੀਂ ਜੀ, ਮੈਂ ਤਾਂ ਬਰਨਾਲੇ ਤੋਂ ਆ ਰਹੇ ਸੀਗੇ ਤਾਂ ਦੇਖ ਕੇ ਰੁਕ ਗਏ ਜੀ ਬਸ ਇਹਨਾਂ ਨੂੰ।
ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਅੱਛਾ ਜੀ।
ਦੂਰੋਂ ਐਂ ਲੱਗ ਰਿਹਾ ਜਿਵੇਂ ਬਿਲਕੁਲ ਸੱਚਮੁੱਚ ਤੇ ਖੜੇ ਹੁੰਦੇ ਆ।
ਕਿਸ ਤਰ੍ਹਾਂ ਦੇ ਦਿਓ, ਕਿਤੇ ਨਾ ਕਿਤੇ ਜਿਹੜੀ ਪੰਜਾਬੀ ਆ ਉਹ ਖਤਮ ਹੁੰਦੀ ਜਾ ਰਹੀ ਹੈ, ਇੰਗਲਿਸ਼ ਨੂੰ ਜ਼ਿਆਦਾ ਸਕੂਲਾਂ 'ਚ ਵੀ ਜ਼ੋਰ ਦਿੱਤਾ ਜਾਂਦਾ ਹੈ, ਜਿਹੜੀ ਇਹ ਇੱਕ ਵਿਲੱਖਣੀ ਜਿਹੜਾ ਉਪਰਾਲਾ ਕੀਤਾ ਕਿਸ ਤਰ੍ਹਾਂ ਦੇ?
ਬਹੁਤ ਵਧੀਆ ਕੀਤਾ ਗਿਆ ਜੀ ਉਪਰਾਲਾ, ਆਪਣੀ ਪੰਜਾਬੀ ਭਾਸ਼ਾ ਨੂੰ ਉਜਾਗਰ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ।
ਕਿਤੇ ਨਾ ਕਿਤੇ ਐਂ ਲੱਗਦਾ ਕਿ ਜਿਵੇਂ ਸੱਚ ਦੇ ਹੁੰਦੇ ਨੇ, ਕਿ ਲੱਗਦਾ ਹੀ ਨਹੀਂ ਕਿ ਸਟੈਚੂ ਹੈ।
ਨਹੀਂ, ਲੱਗਦੇ ਨਹੀਂ ਜੀ ਬਿਲਕੁਲ ਜੀ, ਐਂ ਲੱਗਦਾ ਜਿਵੇਂ ਸੱਚਮੁੱਚ ਤੇ ਖੜੇ ਹੁੰਦੇ ਆ ਮਾਸਟਰ ਜੀ।
ਅੱਛਾ ਜੀ।
ਤਖਤੀ ਬਣਾਈ ਹੁੰਦੀ ਹੈ ਜਿਵੇਂ ਪੰਜਾਬੀ ਵਿੱਚ।
ਇਹ ਤਾਂ ਸਾਡਾ ਆਮਗੀਰ ਜਿਹੜੇ ਰਾਹ ਜਾਂਦੇ ਸੀਗੇ ਇੱਥੋਂ ਬਰਨਾਲੇ ਤੋਂ ਇਹ ਆਪਣੇ ਸ਼ਹਿਰ ਵੱਲ ਜਾ ਰਹੇ ਸਨ, ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਅਸੀਂ ਉਰੇ ਅ, ਲੰਘ ਰਹੇ ਤਾਂ ਸਾਨੂੰ ਇੰਨੇ ਵਧੀਆ ਸਟੈਚੂ ਲੱਗੇ ਕਿ ਇਹ ਇਹਨਾਂ ਨਾਲ ਸੈਲਫੀਆਂ ਲੈਣ ਦੇ ਵੀ ਅ, ਖੜ੍ਹ ਗਏ ਅਤੇ ਫੋਟੋਆਂ ਵੀ ਖਿੱਚੀਆਂ ਨੇ। ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਦੇਖ ਸਕਦੇ ਹੋ ਕਿ ਬ- ਜਿਹੜਾ ਬੱਸ ਸਟੈਂਡ ਹੈ, ਸੱਥ ਦੇ ਵਿੱਚ ਬੈਠੇ ਹਨ ਤੇ ਅ, ਸ਼ਾਇਦ ਕਿਤੇ ਨਾ ਕਿਤੇ ਆਪਣੀ ਬੱਸ ਦੀ ਵੀ ਉਡੀਕ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇੱਕ ਪਿੰਡ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ, ਕਿਤੇ ਨਾ ਕਿਤੇ ਜਿਹੜੀ ਪੰਜਾਬੀ ਸੀ ਉਹ ਮਰਦੀ ਜਾ ਰਹੀ ਸੀਗੀ, ਦਿਖਾਇਆ ਗਿਆ ਪੁਰਾਣਾ ਕਲਚਰ ਵੀ, ਇੱਕ ਜਿਹੜਾ ਸਟੈਚੂ ਬਣਿਆ ਕਿ ਜਿਹੜੇ ਬਜ਼ੁਰਗ ਜੋੜਾ ਆਪਣੀ ਬੱਸ ਦੀ ਉਡੀਕ ਕਰ ਰਹੇ?
ਇਹ ਜੀ ਸਾਡੇ ਪਿੰਡ ਦੇ ਵਿੱਚ ਬੱਸ ਸਟੈਂਡ 'ਤੇ ਇੱਕ ਤਾਂ ਪੁਰਾਣਾ ਬਜ਼ੁਰਗ ਜੋੜਾ ਬੈਠਾ, ਉਹ ਕਿਸ ਢੰਗ ਨਾਲ ਉਸ ਟਾਈਮ ਲੋਕ ਆਵਾਜਾਈ ਕਰਦੇ ਸੀ, ਪੁਰਾਣੇ ਕਿਸਮ ਦਾ ਝੋਲਾ ਖੂੰਡਾ ਉਹ ਲੈ ਕੇ ਬੈਠੇ ਨੇ। ਦੂਸਰਾ, ਜਿਹੜੀ ਸਾਡੀ ਪੰਜਾਬੀ ਭਾਸ਼ਾ ਨੂੰ ਅਸੀਂ ਭੁੱਲਦੇ ਜਾ ਰਹੇ ਸੀ, ਅਸੀਂ ਇੰਗਲਿਸ਼ ਔਰ ਹੋਰ ਭਾਸ਼ਾਵਾਂ ਦੇ ਮਗਰ ਪਏ ਹੋਏ ਸੀ, ਉਹਦਾ ਵੀ ਅਸੀਂ ਇਹ ਜਿਉਂਦੀ ਜਾਗਦੀ ਜਿਹੜੇ ਪੈਂਤੀ ਅੱਖਰ ਨੇ ਹੇਠਾਂ ਜਿਹੜੇ ਅੱਖਰਾਂ ਨੂੰ ਬਿੰਦੀਆਂ ਲੱਗਦੀਆਂ ਨੇ, ਹੋਰ ਆਵਾਜ਼ਾਂ ਕੱਢਦੇ ਨੇ, ਉਹ ਵੀ ਇੱਥੇ ਲਾਇਆ। ਦੂਸਰਾ, ਸਾਡੇ ਪਿੰਡ ਦੀਆਂ ਜਿਹੜੀਆਂ ਪਹਿਲੀਆਂ ਦੋ ਪੰਚਾਇਤਾਂ ਨੇ, ਪੰਚਾਇਤਾਂ ਤਾਂ ਉਦੋਂ ਵੀ ਪਹਿਲੀਆਂ ਨੇ ਚੰਗੇ ਕੰਮ ਕੀਤੇ ਨੇ, ਇਹਨਾਂ ਨੇ ਬਹੁਤ ਹੀ ਜ਼ਿਆਦਾ ਚੰਗੇ ਕੰਮ ਕੀਤੇ ਨੇ। ਬੱਸ ਸਟੈਂਡ 'ਤੇ ਇਹ ਚੀਜ਼ ਲੱਗੀ ਹੋਈ ਹੈ। ਉਸ ਤੋਂ ਬਾਅਦ ਇੱਕ ਤਿੰਨ ਕੋਣੀ ਸਾਡੇ ਅੱਗੇ ਹੈ, ਉਹ ਚੀਜ਼ ਕਿਸਾਨ ਚੌਕ ਵੱਜਦਾ, ਉਹ ਕਿਸਾਨ ਨੂੰ ਦਰਸਾਉਂਦੀ ਹੈ, ਹਲ ਜੋੜ ਕੇ ਚੱਲਿਆ, ਨਾਲ ਕਿਸਾਨ ਦੇ ਅੱਗੇ ਕੁੱਤਾ ਹੁੰਦਾ ਸੀ, ਫਿਰ ਰੋਟੀ ਵਾਲੀ ਮਗਰ ਰੋਟੀ ਲੈ ਕੇ ਆਉਂਦੀ ਹੈ, ਅਤੇ ਉਹ ਸਾਰਾ ਕੁਛ ਦਰਸਾਇਆ ਹੋਇਆ।
ਕਿ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਜਿਹੜਾ ਪੁਰਾਣਾ ਕਲਚਰ ਸੀ ਉਹ ਪਿੰਡ ਨੇ ਦਿਖਾਇਆ।
ਅਸੀਂ ਹਾਂ ਅਸੀਂ ਉਹ ਸਾਰਾ ਪੁਰਾਣਾ ਕਲਚਰ, ਕਿਸਾਨੀ ਟਰੈਕਟਰਾਂ ਤੋਂ ਪਹਿਲਾਂ ਕਿਵੇਂ ਚੱਲਦੀ ਸੀ, ਉਹ ਵੀ ਅਸੀਂ ਦਿਖਾਈ ਹੋਈ ਹੈ। ਦੂਸਰਾ, ਸਾਡੇ ਪਿੰਡ ਦੇ ਵਿੱਚ ਵੀ ਲੋਕ ਚੰਗੇ ਰਸਤੇ 'ਤੇ ਚੱਲਣ, ਇੱਕ ਤਿੰਨ ਕੋਣੀ ਸਿੱਧੂਆਂ ਵਾਲੀ ਹੈ, ਉਹ 'ਤੇ ਅਸੀਂ ਮਾਈ ਭਾਗੋ ਦਾ ਬੁੱਤ ਘੋੜੇ 'ਤੇ ਸਵਾਰ ਦਾ ਲਾਇਆ ਹੋਇਆ, ਤਾਂ ਕਿ ਸਾਡੀਆਂ ਬੀਬੀਆਂ ਨੂੰ ਵੀ ਪਤਾ ਲੱਗੇ ਵੀ ਸਾਡੀਆਂ ਪੁਰਾਣੀਆਂ ਮਾਤਾਵਾਂ ਭੈਣਾਂ ਕਿਵੇਂ ਦੁਸ਼ਮਣ ਨਾਲ ਜੂਝਦੀਆਂ ਰਹੀਆਂ ਨੇ। ਔਰ ਇੱਕ ਸਾਡੇ ਤਿੰਨ ਕੋਣੀ ਸ਼ਰਾਬ ਪੱਤੀ 'ਚ ਹੈ, ਉਹ ਤਿੰਨ ਕੋਣੀ 'ਤੇ ਬਾਬਾ ਬੰਦਾ ਬਹਾਦਰ ਦਾ ਬੁੱਤ ਲੱਗਿਆ ਹੋਇਆ, ਉਹ ਦਰਸਾਉਂਦਾ ਵੀ ਉਸ ਟਾਈਮ ਦੇ ਲੋਕ ਜਿਹੜੇ ਇੱਥੇ ਕਿੰਨੇ ਜਰਵਾਣੇ ਸੀ, ਕਿਵੇਂ ਉਹਨਾਂ ਨੇ ਤਲਵਾਰ ਨਾਲ ਦੁਸ਼ਮਣ ਦਾ ਟਾਕਰਾ ਕੀਤਾ, ਕਿਵੇਂ ਮੁਗਲ ਦੇ ਦੰਦ ਖੱਟੇ ਕੀਤੇ, ਜਿਨ੍ਹਾਂ ਨੇ ਜ਼ੁਲਮ ਦਿੱਤੇ ਸੀ ਸਾਡੇ ਕੌਮਾਂ ਨੂੰ ਅਤੇ ਹਿੰਦੁਸਤਾਨ 'ਤੇ ਜ਼ੁਲਮ ਕੀਤੇ ਸੀ, ਉਹਨਾਂ ਨੂੰ ਮੁੜ ਕੇ ਸਬਕ ਸਿਖਾਏ।
ਇਹ ਤਾਂ ਸਾਡਾ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਆਪਣੇ ਪਿੰਡ ਦਾ ਕਿ ਜੀ ਕਿਸ ਤਰ੍ਹਾਂ ਜਿਹੜੇ ਇੱਥੋਂ ਦੀ ਨਵੀਂ ਬਣੀ ਪੰਚਾਇਤ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜਾ ਇਹ ਤਸਵੀਰ ਵਿਖਾਈ ਗਈ ਹੈ ਬਹੁਤ ਸੋਹਣੀ ਤਸਵੀਰ ਹੈ, ਲੋਕ ਇੱਥੇ ਸੈਲਫੀਆਂ ਵੀ ਲੈ ਕੇ ਜਾਂਦੇ ਆ। ਪਹਿਲਾਂ ਤਾਂ ਸਾਨੂੰ ਐਂ ਦੱਸੋ ਕਿ ਪਿੰਡ ਦੇ ਜ਼ਿਹਨ ਦੇ ਵਿੱਚ ਇਹ ਕਿਸ ਤਰ੍ਹਾਂ ਆਈ ਗੱਲ ਕਿ ਜੇ, ਕਿਉਂਕਿ ਇਹ ਵਿਲੱਖਣਾ ਹੀ ਜਿਹੜਾ ਉਪਰਾਲਾ ਹੈ।
ਇਹ ਨਾ ਜੀ ਪਹਿਲਾਂ ਤੁਹਾਡਾ ਧੰਨਵਾਦ ਤੁਹਾਡੇ ਚੈਨਲ ਦਾ ਵੀ ਚਲੋ ਆਏ। ਇਹ ਸਾਡੇ ਮਤਲਬ ਸਾਡੇ ਸਰਪੰਚ ਸਾਹਿਬ ਸੀ ਗੁਰਦੀਪ ਸਿੰਘ ਜੀ, ਸਾਬਕਾ ਸਰਪੰਚ ਨੇ, ਹੁਣ ਯਾਨੀ ਕਿ ਨਵੀਂ ਪੰਚਾਇਤ ਬਦਲੀ ਆ। ਉਹਨਾਂ ਦਾ ਇਹੀ ਟੀਚਾ ਸੀਗਾ ਵੀ ਚੱਲ ਇੱਕ ਆਪਾਂ ਨੂੰ ਪਿੰਡ ਵੱਖਰਾ ਜਿਹਾ ਦਿਖੇ। ਪਹਿਲਾਂ ਵਿੱਚ ਕਹੀ ਗਿਆ ਵੀ ਚੱਲ ਕੁਛ ਬਣਾ ਦਿੰਦੇ ਆ, ਕੁਛ ਬਣਾ ਦਿੰਦੇ ਆ ਜਾਂ ਕਿਵੇਂ ਆ। ਉਹ ਸਾਡੇ ਇੱਥੇ ਚੱਲ ਸਲਾਹ ਹੋਈ ਸਾਰਿਆਂ ਦੀ, ਉਹ ਕਹਿੰਦੇ ਵੀ ਐਵੇਂ ਕਰਦੇ ਆ ਆਪਾਂ, ਨਾਲ ਸਕੂਲ ਹੀ ਆ, ਆ ਪਿੱਛੇ ਸਕੂਲ ਆ ਜਾਂਦਾ ਸਾਡਾ ਸਰਕਾਰੀ ਸਕੂਲ, ਅਤੇ ਕਹਿੰਦੇ ਵੀ ਆਪਾਂ ਇੱਥੇ ਇੱਕ ਊੜਾ ਆੜਾ ਵਾਲੀ ਆਪਣੀ ਪੈਂਤੀ ਲਿਖੀ ਹੁੰਦੀ ਜਿਹੜੀ ਵੀ ਉਹ ਅੱਖਰਾਂ ਦੀ ਆਪਾਂ ਫੱਟੀ ਬਣਾਉਂਦੇ ਆ। ਪਹਿਲਾਂ ਇਕੱਲੀ ਫੱਟੀ ਦੀ ਸਲਾਹ ਹੋਈ ਸੀ। ਫੱਟੀ ਦੀ ਸਲਾਹ ਦੇਖਦੇ ਦੇਖਦੇ ਜਦੋਂ ਉੱਥੇ ਦੇਖਿਆ ਜਾ ਕੇ ਇਹ ਮਾਸਟਰ ਦੀ ਨਾਲ ਬਣੀ ਹੋਈ ਸੀਨਰੀ, ਉਹ ਕਹਿੰਦੇ ਫਿਰ ਆਪਾਂ ਇਹ ਸਾਰਾ ਸੈਟਅਪ ਹੀ ਲਾ ਦਿੰਦੇ ਹਾਂ ਵੀ ਜਾਂ ਕਿਵੇਂ ਕਰਕੇ। ਫਿਰ ਉਹਨਾਂ ਨੇ ਚੱਲ ਉਹਨਾਂ ਦੀ ਸੋਚ ਸੀਗੀ ਵੀ ਐਵੇਂ ਆਪਾਂ ਬਣਾਈਏ ਹੈ ਨਾ, ਤਾਂ ਕਰਕੇ ਵੀਰੇ ਬਣਿਆ।
ਕੁਲਵਿੰਦਰ ਜੀ, ਇਹ ਗੱਲ ਕਰੀ ਜਾਵੇ ਕਿਤੇ ਨਾ ਕਿਤੇ ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਹੈ, ਜਿਸ ਤਰ੍ਹਾਂ ਤੁਸੀਂ ਨੌਜਵਾਨ ਹੋ, ਤੇ ਸ਼ਾਇਦ ਉਹਨਾਂ ਦੇ ਜ਼ਿਹਨ 'ਚ ਇਹ ਮੈਨੂੰ ਤਾਂ ਲੱਗਦਾ ਨਹੀਂ ਕਿ ਕਿਸੇ ਨੂੰ ਊੜਾ ਐੜਾ ਵੀ ਆਉਂਦਾ ਹੋਊਗਾ।
ਹਾਂਜੀ ਹਾਂ, ਹੁਣ ਤਾਂ ਪਰ ਵੀ ਜਿਹੜੇ ਹੁਣ ਤੁਹਾਨੂੰ ਦੇਖ ਲਓ ਵੀ ਸਕੂਲਾਂ ਦੇ ਵਿੱਚ ਹੀ ਨਾ ਇੰਗਲਿਸ਼ ਮੀਡੀਅਮ 'ਚ ਪੈ ਗਿਆ ਸਾਰਾ ਕੰਮ, ਅਤੇ ਕਲਾਸਾਂ ਵੀ ਆਪਣੀਆਂ ਕਹਿੰਦੇ ਵੀ ਮਤਲਬ ਦੂਜੀ ਆ ਪਹਿਲੀ ਬੋਲੀ ਤੋਂ ਸਟਾਰਟ ਹੁੰਦੀ ਉਹ ਪੰਜਾਬੀ, ਨਹੀਂ ਸਾਰਿਆਂ ਤੋਂ ਇੰਗਲਿਸ਼ ਜਾਂ ਹਿੰਦੀ ਵੀ ਚੱਲਦੀ ਆ ਕੰਮ। ਇਹ ਚੱਲ ਐਂ ਆ ਵੀ ਪੰਜਾਬੀ ਦਾ ਹੁਣ ਦੇਖ ਕੇ ਕੋਈ ਤਾਂ ਪਤਾ ਤਾਂ ਲੱਗਦਾ ਹੀ ਹੋਊ ਕਿਰਾਂ ਦੇਖ ਕੇ ਹੈ ਨਾ, ਵੀ ਤਸਵੀਰ ਦੇਖ ਕੇ ਅਗਲਾ ਊੜਾ ਆੜਾ ਪੜ੍ਹਦਾ ਹੀ ਹੋਊ ਜਾਂ ਸਾਡੇ ਵਰਗੇ ਜਵਾਕਾਂ ਨੂੰ ਸਮਝਾਉਂਦਾ ਹੋਊਗਾ। ਮੇਰੀ ਬੱਚੀ ਹੁਣ ਉਹੀ ਆ ਕੇ ਕਹਿੰਦੇ ਕਿ ਨਹੀਂ ਪਾਪਾ ਮੈਨੂੰ ਉੱਥੇ ਦਿਖਾ ਕੇ ਲਿਆਓ ਕੀ ਕਹਿ ਵੀ ਮਾਸਟਰ ਜੀ ਕੀ ਕਰਦੇ ਨੇ। ਚਲੋ ਉਹ ਦੇਖ ਕੇ ਚੱਲ ਇੱਕ ਗੱਲੋਂ ਐਂ ਪਤਾ ਤਾਂ ਲੱਗਦੀ ਹੈ ਵੀ ਹਾਂ ਇਹ ਚੀਜ਼ ਕੀ ਆ, ਪੁੱਛਦੇ ਤਾਂ ਹੈਗੇ ਨੇ ਆਪਾਂ ਨੂੰ।
ਕਿਉਂਕਿ ਰਾਹਗੀਰ ਨੇ, ਬੱਸ ਸਟੈਂਡ ਹੈ, ਆਉਂਦੇ ਜਾਂਦੇ ਲੋਕ ਵੀ ਇਹ ਤੇ ਨਿਗਾਹ ਮਾਰਦੇ ਨੇ ਕਿਤੇ ਨਾ ਨਾ
ਹਾਂਜੀ ਹਾਂ, ਨਾ ਇਹ ਤਾਂ ਦੇਖਿਆ ਤੁਸੀਂ ਹੁਣ ਦੇਖੀ ਹੋਣਾ, ਪਹਿਲਾਂ ਦੇਖਿਆ ਹੋਣਾ ਵੀ ਬਹੁਤ ਜਾ ਕੇ ਖੜ੍ਹਦੇ ਨੇ, ਆ ਕੇ ਫੋਟੋਆਂ ਖਿਚਾਉਂਦੇ ਨੇ। ਜਿਵੇਂ ਹੁਣ ਬਜ਼ੁਰਗ ਜੋੜਾ ਬੈਠਾ, ਉਹ ਵੀ ਐਂ ਪਹਿਲਾਂ ਪਹਿਲਾਂ ਸਾਨੂੰ ਐਂ ਲੱਗੀ ਗਿਆ ਵੀ ਇਹ ਬੈਠੇ ਕਿਵੇਂ ਨੇ, ਵੀ ਕਿਤੇ ਮੈਂ ਰਾਤ ਨੂੰ ਭੁਲੇਖਾ ਨਹੀਂ ਪੈਂਦਾ ਹੁੰਦਾ ਵੀ ਕੋਈ ਆ ਗਿਆ, ਕੋਈ ਰਾਹ ਯਾਤਰੀ ਬੈਠਾ ਹੋਊ ਜਾਂ ਕਿਵੇਂ ਵੀ ਲਾ ਲਾ ਵੀ ਉਹਨਾਂ ਦੇ ਨਾਲ ਗੱਡੀਆਂ ਖੜ੍ਹ ਗਈਆਂ, ਐ ਐ ਲੋਕ ਖੜ੍ਹਦੇ ਆ ਦੇਖਦੇ ਨੇ ਵੀ ਹਾਂ ਕੋਈ ਚਲੋ ਵੱਖਰੀ ਚੀਜ਼ ਦਿਖੂਗੀ ਤਾਂ ਅਗਲਾ ਨੈਚੁਰਲੀ ਆ ਬਈ ਖੜ੍ਹਦਾ ਹੀ ਆ ਨਾ।
ਤੇ ਆਪਾਂ ਕਹਿ ਸਕਦੇ ਹਾਂ ਕਿ ਪ- ਕਿਤੇ ਨਾ ਕਿਤੇ ਪੁਰਾਣਾ ਸੱਭਿਆਚਾਰ ਆ, ਉਹਨੂੰ ਜਿੰਦਾ ਕਰਨ ਦੇ ਲਈ ਜਾਂ ਉਹਨੂੰ ਹੋਰ ਪ੍ਰਫੁੱਲਤ ਕਰਨ ਲਈ ਪਿੰਡ ਦਾ।
ਹਾਂਜੀ ਹਾਂ ਹਾਂ ਆਪਣੇ ਪਿੰਡ 'ਚ ਹੋਰ ਵੀ ਕਈ ਥਾਵੇਂ ਸਟੈਚੂ ਲੱਗੇ ਹੋਏ ਨੇ, ਐਸੇ ਕਿਸਾਨੀ ਅੰਦੋਲਨ ਨੂੰ ਸਮਰਪਿਤ ਆਪਣੇ ਸੋਹੀ ਪੱਤੀ ਦੇ ਵਿੱਚ ਲੱਗਿਆ ਹੋਇਆ, ਅਤੇ ਆਪਣੀ ਸਰਾਮ ਪੱਤੀ ਆ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਟੈਚੂ ਲੱਗਿਆ ਹੋਇਆ, ਅਤੇ ਇੱਕ ਸਿੱਧੂ ਪੱਤੀ, ਤਿੰਨ ਪੱਤੀਆਂ ਨੇ ਸਾਡੀਆਂ, ਉੱਥੇ ਮਾਈ ਭਾਗੋ ਦਾ ਸਟੈਚੂ ਲੱਗਿਆ ਹੋਇਆ। ਯਾਨੀ ਕਿ ਵੀ ਵਧੀਆ ਆਪਣੇ ਕਲਚਰ ਨੂੰ ਪ੍ਰਫੁੱਲਤ ਕਰਨ ਨੂੰ ਇਹ ਚੀਜ਼ ਬਣਾਈ ਗਈ ਆ। ਬਾਕੀ ਤੁਹਾਨੂੰ ਵਧੀਆ ਹੋਣਾ ਵਧੀਆ ਲੱਗਿਆ ਜਾਂ ਕਿਵੇਂ ਲੱਗਿਆ ਬਾਕੀ ਦੇਖ ਲਓ ਤੁਸੀਂ ਹੈ ਨਾ।
ਇਹ ਸਨ ਸਾਡੇ ਨਾਲ ਪਿੰਡ ਦੇ ਨੌਜਵਾਨ, ਜਿਨ੍ਹਾਂ ਨੇ ਆਖਿਆ ਹੈ ਕਿ ਜਿਹੜੀ ਪਿੰਡ ਦੀ ਪੰਚਾਇਤ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਕਿਤੇ ਨਾ ਕਿਤੇ ਜਿਹੜਾ ਆਪਣਾ ਸੱਭਿਆਚਾਰ ਅਸੀਂ ਆਪਾਂ ਲੋਕ ਭੁੱਲਦੇ ਜਾ ਰਹੇ ਹਾਂ, ਉਹਨੂੰ ਦਰਸਾਇਆ ਜਾ ਰਿਹਾ ਹੈ। ਇੱਕ ਪਾਸੇ ਬ- ਜਿਹੜੇ ਇੱਕ ਬਜ਼ੁਰਗ ਜੋੜੇ ਦਾ ਅ, ਜਿਹੜਾ ਇੱਕ ਸਟੈਚੂ ਬਣਾਇਆ ਗਿਆ, ਉਹਨਾਂ ਦੇ ਹੱਥ ਦੇ ਵਿੱਚ ਤੁਸੀਂ ਖੁੰਡਾ ਵੀ ਵੇਖ ਸਕਦੇ ਹੋ, ਕਿਉਂਕਿ ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਖੁੰਡਾ ਵਾ ਹੁੰਦਾ ਸੀ, ਨਾਲ ਤਾਂ ਇਹ ਇੱਕ ਆਪਾਂ ਕਹਿ ਸਕਦੇ ਕਿ ਸਹਾਰਾ ਵੀ ਬਣਦਾ ਸੀ, ਕਿਤੇ ਨਾ ਕਿਤੇ ਇਹਨੂੰ ਹਥਿਆਰ ਦੇ ਵਜੋਂ ਵੀ ਵਰਤਿਆ ਜਾਂਦਾ ਸੀਗਾ। ਤੇ ਦੂਜੇ ਪਾਸੇ ਉਹਨਾਂ ਦੇ ਹੱਥ ਦੇ ਵਿੱਚ ਝੋਲਾ ਫੜਾਇਆ ਗਿਆ ਹੈ ਤੇ ਜਿਹੜੇ ਮਾਤਾ ਜੀ ਜੇ ਕਹਿ ਸਕਦੇ ਆ ਕਿ ਉਹ ਉਹਨਾਂ ਦੇ ਨਾਲ ਜਿਹੜੇ ਨੇ ਉਹ ਵੀ ਬੈਠੇ ਆਪਣੀ ਬੱਸ ਦਾ ਇੰਤਜ਼ਾਰ ਕਰ ਰਹੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjab News.